ਜਿਹਦਾ ਸਿਬਲ ਦੀ ਪ੍ਰੋਬਲਮ ਆ, ਉਹਦੇ ਲਈ ਵੀ ਇਹ ਤੋਹਫਾ ਹੀ ਆ, ਲੋਨ ਹੋਇਆ ਹਵਾਇਆ।
ਬਾਈ ਜੀ, 2017 ਮਾਡਲ ਆ।
ਲੈ ਵੀ ਮਿੱਤਰੋ, ਕਾਰ ਨਹੀਂ ਤੋਹਫਾ ਦੇਣ ਲੱਗਿਆਗਾ, 1,20,000 ਲਿਆਓ ਤੇ ਆਹ ਗੱਡੀ ਲੈ ਜਾਓ, ਹਨਾ ਜੀ। ਗੱਡੀ ਦੇਖ ਲਓ, ਨਿਗਾਹ ਮਾਰ ਲਓ ਬਾਈ, ਲਿਬੜੀ ਜੀ ਨਾ ਜਾਣਿਓ। ਮੋਹਾਲੀ 'ਚ ਪੈ ਰਿਹਾ ਮੀਂਹ ਤੇ ਉਹਦੇ ਕਰਕੇ ਇਹ ਮਿੱਟੀ ਜੰਮੀ ਹੋਈ ਆ। ਵੈਸੇ ਗੱਡੀ ਕੋਕਾ ਪੀਸ ਆ, ਸਾਰੀ ਓਰੀਜਨਲ ਦੱਸਦੇ ਨੇ ਵੀਰ ਹੁਣੀ। ਬਾਈ ਗੁਰਪ੍ਰੀਤ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਿਸਾਬ ਕਿਤਾਬ ਆ ਜੀ ਇਹਦਾ ਗੱਡੀ ਦਾ?
ਇਹ ਬਾਈ ਜੀ 2017 ਮਾਡਲ ਆ, 1,20,000 ਰੁਪਿਆ ਡਾਊਨ ਪੇਮੈਂਟ ਤੇ ਦੇ ਦਾਂਗੇ ਗੱਡੀ।
ਜੀ। ਜੀ।
35 ਕਿਸ਼ਤਾਂ ਹੀ 10,600 ਦੀਆਂ।
ਅੱਛਾ ਜੀ, 35 ਕਿਸ਼ਤਾਂ 10 ਜੀ।
ਹਾਂਜੀ, ਸਾਰੀ ਗੱਡੀ ਓਰੀਜਨਲ ਗੱਡੀ ਹੈ ਜੀ। ਹਾਂਜੀ, ਪੈਟਰੋਲ ਪਲੱਸ CNG ਹੈ ਜੀ, Company fitted ਹੈ ਜੀ।
ਪੈਟਰੋਲ ਪਲੱਸ CNG ਹੈ ਨਾ ਜੀ? ਕੰਪਨੀ ਫਿਟਡ ਆ ਜੀ CNG? ਲੈ ਵੀ ਮਿੱਤਰੋ, ਨਿਗਾਹ ਮਾਰ ਲਓ ਗੱਡੀ ਤੇ, ਗੱਡੀ ਪੂਰੀ ਵਧੀਆ ਗਈ। ਨਿੱਕੜ ਸੁੱਕੜ ਜ਼ਰੂਰ ਜਿਵੇਂ ਆਹ ਝਰੀਟਾਂ ਆਈਆਂ ਹੈਗੀਆਂ ਨੇ, ਬਾਕੀ ਗੱਡੀ ਜੈਨੂਅਨ ਚੱਲੀ ਹੋਈ ਆ ਤੇ ਓਰੀਜਨਲ ਪਈ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਉਸ ਵੀਰ ਤੱਕ ਪਹੁੰਚ ਜੇ ਜਿਹੜਾ ਇਹ ਗੱਡੀ ਨੂੰ ਲੈਣਾ ਚਾਹੁੰਦਾ ਹੈਗਾ। ਬਾਕੀ ਵੱਡੀ ਗੱਲ ਆ, ਜਿਹਦਾ ਸਿਬਲ ਦੀ ਪ੍ਰੋਬਲਮ ਆ ਉਹਦੇ ਲਈ ਵੀ ਇਹ ਤੋਹਫਾ ਹੀ ਆ, ਲੋਨ ਹੋਇਆ ਹਵਾਇਆ, ਬਸ ਇਹ ਸਿਕਿਉਰਿਟੀ ਵਜੋਂ ਚੈੱਕ ਲੈਣਗੇ ਤੇ ਡਾਊਨ ਪੇਮੈਂਟ ਲੈ ਕੇ ਤੁਹਾਨੂੰ ਗੱਡੀ ਹਕਾ ਦੇਣਗੇ। ਆਉਣਾ ਕਿੱਥੇ ਆ? ਸਿੱਧੂ ਕਾਰ ਬਾਜ਼ਾਰ ਮੋਹਾਲੀ। ਸੋ ਬਾਈ ਜੀ, ਪੂਰਾ ਐਡਰੈਸ ਜ਼ਰੂਰ ਦੇ ਦਿਓ ਗੁਰਪ੍ਰੀਤ ਜੀ।
10 ਇਹ ਸਿੱਧੂ ਕਾਰ ਬਾਜ਼ਾਰ ਮੋਹਾਲੀ 77 ਸੈਕਟਰ ਆ ਜੀ, 1086 ਹਾਊਸ ਨੰਬਰ ਆ ਜੀ ਆਪਣਾ, ਏਅਰਪੋਰਟ ਰੋਡ ਆ ਜੀ।
ਹੂੰ ਜੀ, ਠੀਕ ਹੈ ਜੀ। ਬਾਕੀ ਵੀਡੀਓ ਸ਼ੇਅਰ ਕਰ ਦਿਓ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ, ਸੰਪਰਕ ਕਰ ਲਓ। ਹੋਰ ਵੀ ਬਹੁਤ ਸਾਰੀਆਂ ਗੱਡੀਆਂ ਇਹਨਾਂ ਕੋਲੇ ਕਮਰਸ਼ੀਅਲ ਨੇ, ਉਹ ਖਰੀਦਣ ਲਈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।